ਸਾਰੇ ਮਸੀਹ ਭਾਈ ਭੈਣਾਂ ਨੂੰ ਜੈ ਮਸੀਹ ਦੀ। ਹਾਲਲੂਈਆ। ਜਿਸ ਤਰ੍ਹਾਂ ਕਿ ਪਵਿੱਤਰ ਵਚਨ ਯਰਮੀਆ 30 ਦੀ 17 ਚ ਲਿਖਿਆ, ਕਿਉਂ ਜੋ ਮੈਂ ਤੈਨੂੰ ਨਰੋਆ ਕਰਾਂਗਾ, ਮੈਂ ਤੇਰੇ ਫੱਟਾਂ ਨੂੰ ਵੱਲ ਕਰਾਂਗਾ, ਯਹੋਵਾ ਦਾ ਵਾਕ ਹੈ, ਉਹਨਾਂ ਨੇ ਤੈਨੂੰ ਜੋ ਅਸ਼ੁੱਧ ਆਖਿਆ ਹੈ। ਹਾਲਲੂਈਆ। ਪਰਮੇਸ਼ਵਰ ਨੇ ਇਸ ਵਚਨ ਦੇ ਦੁਆਰਾ ਇਸ ਬ੍ਰਦਰ ਦੇ ਜੀਵਨ 'ਚ ਕੰਮ ਕੀਤਾ ਔਰ ਵੱਡੇ ਛੁਟਕਾਰੇ ਨੂੰ ਦਿੱਤਾ। ਹਾਲਲੂਈਆ। ਸਾਰੇ ਮਸੀਹ ਭਾਈ ਭੈਣਾਂ ਨੂੰ ਜੈ ਮਸੀਹ ਦੀ। ਅੱਜ ਅਸੀਂ ਪਰਮੇਸ਼ਵਰ ਦੇ ਵੱਡੇ ਚਿੰਨ੍ਹ ਔਰ ਚਮਤਕਾਰ ਨੂੰ ਦੇਖਣ ਜਾ ਰਹੇ ਹਾਂ ਕਿ ਕਿਸ ਤਰ੍ਹਾਂ ਪਰਮੇਸ਼ਵਰ ਨੇ ਇੱਕ ਬ੍ਰਦਰ ਨੂੰ ਉਹਦੇ ਗੁਪਤ ਰੋਗ ਤੋਂ ਆਜ਼ਾਦ ਕੀਤਾ। ਹਾਲਲੂਈਆ। ਜਿਸ ਬ੍ਰਦਰ ਦੀ ਅਸੀਂ ਗਵਾਹੀ ਨੂੰ ਸੁਣਨ ਜਾ ਰਹੇ, ਇਹਨਾਂ ਦਾ ਨਾਮ ਗੁਰਮੀਤ ਸਿੰਘ ਹੈ। ਇਹ ਫਿਰੋਜ਼ਪੁਰ ਦੇ ਰਹਿਣ ਵਾਲੇ ਹਨ। ਇਹ ਆਰਮੀ ਅਫਸਰ ਹਨ ਔਰ ਇਹਨਾਂ ਨੂੰ ਕਾਫੀ ਚਿਰ ਤੋਂ ਇੱਕ ਗੁਪਤ ਰੋਗ ਸੀ, ਜਿਸ ਰੋਗ ਦੇ ਕਾਰਨ ਇਹਨਾਂ ਦੀ ਜੌਬ ਜਾਣ ਦਾ, ਇਹਨਾਂ ਦੀ ਡਿਊਟੀ ਜਾਣ ਦਾ ਖਤਰਾ ਸੀ। ਇਹਨਾਂ ਨੂੰ ਇੱਕ ਦਿਨ YouTube ਚਲਾਉਂਦੇ ਸਮੇਂ GS mashi Yoseph ministry ਦਾ YouTube ਤੋਂ ਨੰਬਰ ਮਿਲਿਆ ਔਰ ਉਸ ਨੰਬਰ 'ਤੇ ਇਹਨਾਂ ਨੇ ਕਾਲ ਕਰਕੇ ਆਪਣੇ ਲਈ ਪ੍ਰਾਰਥਨਾ ਕਰਾਈ ਔਰ ਪਰਮੇਸ਼ਵਰ ਦੇ ਦਾਸ ਔਰ ਦਾਸੀ ਨੇ ਇਹਨਾਂ ਦੇ ਲਈ ਪ੍ਰਾਰਥਨਾ ਕੀਤੀ। ਔਰ ਉਸ ਪ੍ਰਾਰਥਨਾ ਤੋਂ ਬਾਅਦ ਉਹਨਾਂ ਨੇ ਸ਼ਾਮ ਨੂੰ 7 ਤੋਂ ਲੈ ਕੇ 8 ਵਜੇ ਤੱਕ WhatsApp group, ਜਿਸ ਦੇ ਵਿੱਚ ਹੀਲਿੰਗ ਪ੍ਰਾਰਥਨਾ ਹੁੰਦੀ, ਉਹਦੇ ਬਾਰੇ ਦੱਸਿਆ ਔਰ ਇਹ ਬ੍ਰਦਰ ਜੀ ਉਸ ਪ੍ਰਤੀਦਿਨ ਉਸ ਮੀਟਿੰਗ ਦੇ ਨਾਲ ਜੁੜਦੇ ਰਹੇ ਔਰ ਪਰਮੇਸ਼ਵਰ ਨੇ ਇਹਨਾਂ ਨੂੰ ਵੱਡੇ ਗੁਪਤ ਰੋਗ ਤੋਂ, ਜੋ ਕਾਫੀ ਸਦੀਆਂ ਤੋਂ ਇਹਨਾਂ ਦੇ ਨਾਲ ਇਹਦੇ ਸਰੀਰ ਦੇ ਵਿੱਚ ਸੀ, ਉਸ ਤੋਂ ਆਜ਼ਾਦ ਕੀਤਾ। ਆਓ ਇਹਨਾਂ ਦੀ ਗਵਾਹੀ ਨੂੰ ਇਹਨਾਂ ਦੇ ਮੂੰਹੋਂ ਸੁਣਦੇ ਹਾਂ ਕਿ ਕਿਸ ਤਰ੍ਹਾਂ ਪਰਮੇਸ਼ਵਰ ਨੇ ਇਹਨਾਂ ਦੇ ਜੀਵਨ 'ਚ ਇਸ ਨੂੰ ਛੁਟਕਾਰਾ ਦਿੱਤਾ। ਆਮੀਨ, hallelujah. God bless you all.
ਸਭ ਨੂੰ ਜੈ ਮਸੀਹ ਕੀ। ਪ੍ਰਭੂ ਦੇ ਦਾਸ ਔਰ ਦਾਸੀ ਨੂੰ ਵੀ ਜੈ ਮਸੀਹ ਦੀ। ਮੈਂ ਪ੍ਰਭੂ ਦਾ ਧੰਨਵਾਦ ਕਰਨਾ। ਮੇਰਾ ਨਾਮ ਗੁਰਮੇਜ ਸਿੰਘ ਹੈ। ਮੈਂ ਆਰਮੀ ਵਿੱਚ ਜੋਬ ਕਰਦਾ ਔਰ ਮੇਰੇ ਗੁਪਤ ਅੰਗ ਵਿੱਚ ਕੋਈ ਇਨਫੈਕਸ਼ਨ ਹੋ ਗਈ ਸੀ, ਜੋ ਕਿ ਮੇਰੇ medical ਵਿੱਚ ਰੁਕਾਵਟ ਪੈ ਰਹੀ ਸੀ ਔਰ ਡਾਕਟਰਾਂ ਨੇ ਵੀ ਮੈਨੂੰ ਅਨਫਿਟ ਲਿਖਿਆ ਹੋਇਆ ਸੀ ਮੇਰੇ ਕਾਗਜ਼ਾਂ ਵਿੱਚ, ਔਰ ਰਿਪੋਰਟਾਂ ਮੇਰੀਆਂ ਪੋਜ਼ੀਟਿਵ ਸੀ ਸਾਰੀਆਂ। ਔਰ ਮੈਂ ਇੱਕ ਦਿਨ YouTube ਦੇਖ ਰਿਹਾ ਸੀ ਔਰ ਪ੍ਰਭੂ ਦੇ ਦਾਸ ਦਾ ਮੈਨੂੰ ਨੰਬਰ ਮਿਲਿਆ ਔਰ ਮੈਂ ਪ੍ਰਭੂ ਦੇ ਦਾਸੀ ਨਾਲ ਗੱਲਬਾਤ ਕੀਤੀ ਫੋਨ 'ਤੇ ਔਰ ਪ੍ਰਾਰਥਨਾ ਕਰਵਾਈ। ਔਰ ਪ੍ਰਭੂ ਦੇ ਦਾਸ ਔਰ ਦਾਸੀ ਨੇ ਮੇਰੇ ਲਈ ਭਵਿੱਖਬਾਣੀ ਕੀਤੀ ਸੀ ਕਿ ਤੁਹਾਡੇ ਇਸ ਵਾਰ ਟੈਸਟ ਨੈਗੇਟਿਵ ਹੋ ਜਾਣਗੇ। ਔਰ ਮੈਂ ਪ੍ਰਭੂ ਦਾ ਬਹੁਤ ਬਹੁਤ ਧੰਨਵਾਦ ਕਰਨਾ ਕਿ ਇੱਕ ਪ੍ਰਾਰਥਨਾ ਦੇ ਦੁਆਰਾ ਪ੍ਰਭੂ ਨੇ ਮੇਰੇ ਜੀਵਨ ਵਿੱਚ ਕੰਮ ਕੀਤੇ ਨੇ। ਮੈਂ ਪ੍ਰਭੂ ਦਾ ਧੰਨਵਾਦ ਕਰਨਾ। ਮੈਂ ਸਭ ਨੂੰ ਇਹੀ ਦੱਸਣਾ ਚਾਹੁੰਦਾ ਕਿ ਪ੍ਰਭੂ ਨੇ ਮੇਰੇ ਜੀਵਨ ਵਿੱਚ ਕੰਮ ਕੀਤੇ ਨੇ, ਪ੍ਰਭੂ ਸਭਨਾਂ ਦੇ ਜੀਵਨਾਂ ਵਿੱਚ ਕੰਮ ਕਰਦਾ ਹੈ ਔਰ ਕਰੇਗਾ। ਔਰ ਆਪਾਂ ਸਭ ਗਰੁੱਪ ਵਾਲੇ ਮਿਲ ਕੇ ਰਹੀਏ ਔਰ ਗਰੁੱਪ ਵਿੱਚ ਲਗਾਤਾਰ ਪ੍ਰਭੂ ਦੇ ਨਾਮ ਨੂੰ ਅੱਗੇ ਵਧਾਈਏ ਔਰ ਪ੍ਰਭੂ ਦੇ ਨਾਮ ਨੂੰ ਉੱਚਾ ਕਰੀਏ ਔਰ ਜਿਹੜੇ ਲੋਕ ਨਹੀਂ ਜਾਣਦੇ ਪ੍ਰਭੂ ਨੂੰ, ਉਹਨਾਂ ਤੱਕ ਆਪਾਂ ਪ੍ਰਭੂ ਦਾ ਸੰਦੇਸ਼ ਪਹੁੰਚਾਈਏ। ਔਰ ਇਹ ਕੰਮ ਪ੍ਰਭੂ ਦੇ ਦਾਸ ਔਰ ਦਾਸੀ ਦਾ ਨਹੀਂ ਹੈ, ਸਾਡਾ ਸਭਨਾਂ ਦਾ ਹੈ। ਆਪਾਂ ਸਭ ਮਿਲ ਕੇ ਪ੍ਰਭੂ ਦੇ ਵਿੱਚ ਇੱਕ ਮਨ ਹੋ ਕੇ ਸਭਨਾਂ ਲੋਕਾਂ ਤੱਕ ਸੰਦੇਸ਼ ਪਹੁੰਚਾਈਏ। ਜਿੰਨੀ ਸੇਵਾ ਹੋ ਸਕੇ ਸਭ ਮਿਲ ਕੇ ਕਰੀਏ। ਔਰ ਮੈਂ ਵਿਸ਼ਵਾਸ ਕਰਦਾ ਪ੍ਰਭੂ ਸਭਨਾਂ ਦੇ ਜੀਵਨਾਂ ਵਿੱਚ ਵੱਡੇ ਤੋਂ ਵੱਡੇ ਹੀ ਕੰਮ ਕਰੇਗਾ।
ਔਰ ਪ੍ਰਭੂ ਦੇ ਦਾਸ ਔਰ ਦਾਸੀ ਨੂੰ ਵੀ ਜੈ ਮਸੀਹ। ਮੇਰੀ ਇਹ ਗਵਾਹੀ ਹੈ ਔਰ ਇਸ ਗਵਾਹੀ ਦੇ ਦੁਆਰਾ ਪ੍ਰਭੂ ਦਾ ਮੈਂ ਧੰਨਵਾਦ ਕਰਨਾ। ਜੈ ਮਸੀਹ ਕੀ।